ਕਿਆ ਹਾਲ ਹੈ ਜੀ?
ਖੋਲੋ ਜੀ, ਅੱਖਾਂ ਖੋਲੋ ਜੀ, ਇਤਿਹਾਸ ਦੇ ਪੰਨੇ ਫੋਲੋ ਜੀ, ਆਓ ਸਾਰੇ।
ਹਾਲ
ਇਹ ਵੀ ਟਵਾਣੇ ਦਾ ਹੀ ਲਿਖਿਆ ਹੋਇਆ ਨਾ।
ਹੂੰ।
ਵਿੱਚ ਉਹ ਕੰਧ ਵਿਖਾ ਕੇ ਲਿਆਓ।
ਲਿਖਣ ਵਾਲੇ ਦਾ ਵੀ, ਲਿਖਣ ਵਾਲਾ ਵੀ ਬੰਦਾ ਦੇਖੋ ਹੈ, ਕਿਆ ਬਾਤ ਹੈ ਵੀ ਕਿਵੇਂ ਗਾਹਾਂ ਤੇ ਗਾਹਾਂ ਆਹ ਬਣਾਉਣੀ ਆ।
ਹੈਂ? ਹਾਂ। ਕਿਵੇਂ ਤੁਕਾਂਤ ਤੇ ਤੁਕਾਂਤ ਜੋੜਨਾ।
ਉਹ ਆਪਾਂ ਗੱਲ ਕਰ ਦਾਂਗੇ, ਉਹਨੂੰ ਮਤਲਬ ਇੱਕ ਸੁਰ ਚ ਲੈ ਕੇ ਆਉਣਾ ਵੀ ਆਹ ਪੈਰਾ ਇਹਨੂੰ ਐਵੇਂ ਗਾਉਣਾ, ਐਵੇਂ ਗਾਉਣਾ।
ਹਾਂ।
ਆ ਦੇਖਿਓ, ਸਟੇਜ ਤੇ ਪਿੱਛੇ ਮੇਰੀ ਕਹੀ ਜੀ ਫੋਟੋ ਲਾਤੀ ਉਹਨਾਂ ਨੇ ਫਟਕੇ ਵਾਲੀ।
ਹੂੰ।
ਹੁਣ ਨਾ ਪ੍ਰਿੰਸੀਪਲ ਨੇ ਜਿਵੇਂ ਕਿਹਾ ਹੈ, ਉਹਨੂੰ ਬਲਕਿ ਵੱਧ ਤੋਂ ਵੱਧ ਆਹ ਟਰੋਫੀਆਂ ਇਕੱਠੀਆਂ ਕਰਕੇ ਦਿਖਾਓ ਤਾਂ ਹੈਰਾਨ ਹੋ ਜਾਵੇ ਵੀ ਹੈ ਸਾਹਿਬ।
ਹਾਂ।
ਬੈਸਟ ਸਿੰਗਰ ਦੀ ਵੀ ਮਿਲਣੀ ਆ ਮੈਨੂੰ, ਇੱਕ ਦੋ ਹੋਰ ਮਿਲ ਜਾਣੀ ਆ।
ਬਸ ਫਿਰ ਐਵੇਂ ਹੀ ਨਹੀਂ ਹੁੰਦਾ। ਜਿਹੜੀ ਆ ਸਟੇਜ ਤੇ ਹੁਣ ਉਹ ਲੱਲੂ ਸ਼ੱਲੂ ਤਾਂ ਹਰੇਕ ਨੂੰ ਹੀ ਮਿਲੀ ਜਾਂਦੀਆਂ ਨੇ।
ਸਟੇਜ ਤੇ ਹੀ ਮਿਲਣੀ।
ਪੜ੍ਹਾਈ ਦੇ ਵਿੱਚ ਵੀ ਕਰਕੇ ਦਿਖਾ ਉਹਨੂੰ।
ਇਹ ਉਹ ਯਾਰ ਫਾਈਨਲ ਚ ਆ ਜਾਣਗੇ।
ਕੋਈ ਵੀ ਦੋ ਸਬਜੈਕਟ ਚੱਕ ਲਾ, ਮੈਂ ਤਾਂ ਕਹਿੰਦੀ ਹਾਂ ਸਾਇੰਸ ਤੇ ਮੈਥ ਚੱਕ ਲਾ, ਬਸ ਮੈਨੂੰ ਹੋਰ ਕੋਈ ਨਹੀਂ ਚਾਹੀਦੇ, ਬਾਕੀ ਤਾਂ ਕੁਝ ਨਹੀਂ ਹੈਗੇ, ਬਾਕੀ ਤੂੰ ਕਰ ਲੈਣੇ ਆ। ਸਾਇੰਸ ਤੇ ਮੈਥ ਨੰਬਰ ਖਿੱਚ ਜਾ, ਉੱਥੇ ਕਹਿਣ ਵੀ ਹਾਂ ਸਾਹਿਬ ਨੂੰ ਟਰੋਫੀ ਮਿਲੀ ਹੈ।
ਨਾਨੀ ਅੰਮੀ, ਆ ਦੇਖੋ, ਮੇਰੇ ਹੁਣ ਜਿਹੜੇ ਪੇਪਰ ਹੋਏ ਨੇ, ਹੁਣ ਮੇਰੇ ਉਹਦੇ ਚਾਲੀਆਂ ਦੇ ਸੀਗੇ ਸਾਰੇ। ਮੇਰੇ ਉਹਦੇ ਕਿੰਨੇ ਨੰਬਰ ਆਏ? ਮੈਥ 'ਚ ਤੇਤੀ, ਆਪਣੇ ਸਾਇੰਸ 'ਚ ਪੈਂਤੀ, ਐਸ ਐਸ ਟੀ 'ਚ ਪੈਂਤੀ, ਪੰਜਾਬੀ 'ਚ ਅਠੱਤੀ, ਇੰਗਲਿਸ਼ 'ਚ ਉਨੱਤੀ, ਉਹ ਅਠੱਤੀ ਪੁਆਇੰਟ ਸੱਤ ਪੰਜ ਸੀਗੇ, ਉਹੀ ਉਨੱਤੀ ਹੋ ਗਏ। ਉਹ 'ਚ ਅਠੱਤੀ ਪੁਆਇੰਟ ਸੱਤ ਪੰਜ। ਹੋਰ ਹੋਰ ਕਿਆ ਸੀਗਾ? ਹਿੰਦੀ 'ਚ ਮੇਰੇ ਸਤਾਈ, ਸਤਾਈ ਪੁਆਇੰਟ ਪਝੱਤਰ, ਤੇ ਆਪਣਾ ਕੰਪਿਊਟਰ 'ਚ ਮੇਰੇ ਤੀਹ ਨੰਬਰ ਦਾ ਪੇਪਰ ਸੀਗਾ, ਉਹ 'ਚ ਬਾਈ।
ਹਿੰਦੀ ਚ ਘੱਟ ਗਏ।
ਚਲੋ ਲੱਗੇ ਰਹੋ।
ਠੀਕ ਨੇ, ਮੰਮਾ ਕਹਿੰਦੇ ਹੋਰ ਚਾਹੀਦੇ ਨੇ।
ਨਾ ਸਾਡਾ ਕੀ ਸੰਬੰਧ ਵਿਖਾ ਕੇ ਲਿਆਵੋ,
ਇਹ ਪਾਸੇ ਵੀ ਕਰ ਲਾ।
ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ, ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ।
ਚੱਲ ਉੱਥੇ ਨਾ ਜਲੂਸ ਕੱਢਿਆ ਤੇਰੇ ਪਾਪਾ ਤੇ ਉਹਨੇ ਫਤਿਹ ਨੇ ਨਾ ਪੁੱਛਣਾ।
ਮੈਂ ਮੈਨੂੰ ਦੇਖ ਰਿਹਾ ਸੀ ਮੈਂ
ਦੇਖ ਲਿਆ ਸੀ ਮੂਰਖਾਂ ਵਾਂਗ ਹਟੇ ਹੀ ਨਹੀਂ, ਹਟੇ ਹੀ ਨਹੀਂ।
ਅੰਦਰ ਨੇ ਕਿੰਜ ਇੱਟ ਨਾਲ ਇੱਟ ਖੜਕਾਈ, ਜੋਤ ਨੇ ਬਣਾਈ। ਬੰਦਾ ਸਿੰਘ ਬਹਾਦਰ ਨੇ ਕਿੰਜ ਇੱਟ ਨਾਲ ਇੱਟ ਖੜਕਾਈ। ਬਦਲਾ ਲੈ ਕੇ ਉਸ ਯੋਧੇ ਨੇ ਕਿੰਜ ਮਿਸਾਲ ਬਣਾਈ। ਸਿੱਖ ਰਾਜ ਦੀ ਜਿੱਥੋਂ ਜੁੜਦੀ, ਸਿੱਖ ਰਾਜ ਦੀ ਜਿੱਥੋਂ ਜੁੜਦੀ ਤੰਦ ਵਿਖਾ ਕੇ ਲਿਆਓ। ਸਿੱਖੋ ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਓ। ਲੋਕੋ ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਓ। ਕਰੀਏ ਕੋਸ਼ਿਸ਼ ਬੱਚਾ ਬੱਚਾ ਇਸ ਇਤਿਹਾਸ ਨੂੰ ਜਾਣੇ, ਕਿ ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰ ਗਈਆਂ ਕਿੰਜ ਟਵਾਣੇ। ਕਰੀਏ ਕੋਸ਼ਿਸ਼ ਬੱਚਾ ਬੱਚਾ ਇਸ ਇਤਿਹਾਸ ਨੂੰ ਜਾਣੇ, ਕਿ ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰ ਗਈਆਂ ਕਿੰਜ ਟਵਾਣੇ। ਜਿੱਥੋਂ ਚੜ੍ਹਦਾ ਕੁਰਬਾਨੀ ਦਾ, ਜਿੱਥੋਂ ਚੜ੍ਹਦਾ ਕੁਰਬਾਨੀ ਦਾ ਚੰਦ ਵਿਖਾ ਕੇ ਲਿਆਵੋ।
ਮੈਨੂੰ ਤਾਂ ਐ ਵਧੀਆ ਲੱਗਦਾ ਜੇ ਮੂਹਰੇ ਕੋਈ ਗੱਡੀ ਲੱਗ ਜਵੇ ਨਾ ਫੇਰ ਨਜ਼ਾਰਾ, ਫਿਰ ਹੌਲੀ ਹੌਲੀ ਆਪਣੀ ਚੱਲ।
ਹਾਂ। ਫਿਰ ਆਪਾਂ ਨੂੰ ਸ- ਅ- ਅੰਦਾਜ਼ਾ ਜਿਹਾ ਹੋਈ ਜਾਂਦਾ।
ਥੋੜਾ ਜਿਹਾ ਉਹਦੇ ਨਾਲ ਧੁੰਦ ਵੀ ਥੋੜੀ ਜਿਹੀ ਨਾ ਹੋ ਜਾਂਦੀ ਆ।
ਹਾਂ। ਸਰਹੰਦ ਵਿਖਾ ਕੇ
ਬਈ ਇੰਨੀ ਧੁੰਦ ਜਾਂਦੀ ਹੋਈ ਆ ਪਿਛਲੇ ਤੋਂ ਪਿਛਲੇ ਸਾਲ, ਜਦੋਂ ਉਹਨਾਂ ਦਾ ਵਿਆਹ ਨਹੀਂ ਸੀ ਕੀਤਾ ਇਹਨਾਂ ਨੇ, ਪਿੰਕੀ ਉਹਨਾਂ ਦਾ।